ਕੀ ਕਰਦੀ ਜਸਲੀਨ?
ਮੈਂ ਨਾਨੀ ਕੋਲ ਆਇਆ।
ਕੀ ਕਰਦਾ ਏ?
ਖੇਲਾ ਇਹਨਾਂ।
ਨਾ ਕਰ।
ਅਸੀਂ ਉੱਪਰ ਆ ਗਏ, ਸਾਡੇ ਉੱਪਰ ਘਰ ਬਣ ਗਿਆ।
ਸਾਡਾ ਉੱਪਰ ਰੂਮ ਹੈ।
ਹਾਂ।
ਹਾਂ, ਅਸੀਂ ਆ ਗਏ ਜੀ ਜਸਲੀਨ ਦੇ ਨਾਨੀ ਘਰ।
ਇੱਥੇ ਇੱਥੇ ਕੈਟ ਨੇ ਆਪਣੇ ਬੱਚੇ ਦਿੱਤੇ ਤੇ ਨਾ।
ਹਾਂ, ਬਾਹਰ ਦਿੱਤੇ ਹੋਏ ਸੀਗੇ।
ਹੁਣ ਉਹ ਕਿੱਥੇ ਆ?
ਹੁਣ ਨਹੀਂ, ਹੁਣ ਨਹੀਂ ਹੈ ਮਗਰ ਹੈ।
ਉਹ ਕਿੱਥੇ ਆ?
ਪਤਾ ਨਹੀਂ।
ਮੈਨੂੰ ਚੱਕ ਨਾਨਾ ਜੀ ਮਿਲੇ ਤੇ।
ਮਿਲੇ ਤੇ ਨਾਨੀ ਜੀ ਉੱਧਰ ਦੂਸਰੇ। ਠੀਕ ਆ। ਇਹ ਉੱਪਰ ਰੂਮ ਇਹ ਹੁਣ ਤਿਆਰ ਕਰਵਾਇਆ ਜੀ
ਮਮਾ ਜੀ।
ਸਾਰਾ।
ਆ ਮਮਾ ਜੀ, ਇੱਥੇ ਲਾਓ।
ਹਾਂਜੀ, ਇੱਕ ਇੱਧਰ ਹਜੇ ਸਾਡੇ ਕਰਟਨ ਰਹਿ ਗਏ ਲੱਗਣੇ ਨੂੰ, ਬਾਕੀ ਉੱਪਰ ਰੂਮ ਬਿਲਕੁਲ ਰੈਡੀ ਆ।
ਮਮਾ, ਉਹ ਟੀਵੀ।
ਟੀਵੀ ਹਾਂ, ਹਜੇ ਐਲ ਸੀ ਡੀ ਵੀ ਰਹਿ ਗਈ, ਉਹਦਾ ਨੀਚੇ ਉਹ ਬਣ ਗਿਆ ਪੈਨਲ।
ਆਓ ਆਖੋ ਮਾਮੂ ਦੇ ਕੱਪੜੇ।
ਹਾਂ, ਉਹਨਾਂ ਵਿੱਚ ਉਹਨਾਂ ਦੇ ਕੱਪੜੇ ਰੱਖੇ ਹੋਏ। ਇਹ ਰੂਮ ਤਿਆਰ ਕਰਿਆ ਹੋਇਆ ਮੰਮੀ ਰਾਹੀਂ ਸਾਡੇ ਵਾਸਤੇ ਕਿ ਤੁਸੀਂ ਜਦੋਂ ਆਉਣਾ ਤੇ ਆਪਣਾ ਉੱਪਰ ਰਹਿ ਸਕਦੇ ਹੋ। ਹਜੇ ਬਾਹਰ ਖਲਾਰਾ ਪਿਆ ਹੋਇਆ ਹੈ ਕਿਉਂਕਿ ਹਜੇ ਕੰਮ ਥੋੜ੍ਹਾ ਜਿਹਾ ਚੱਲ ਰਿਹਾ ਹੈ। ਇੱਕ ਇੱਧਰ ਰੂਮ ਤਿਆਰ ਕਰਿਆ ਹੈ, ਇੱਧਰ ਵੀ ਹਜੇ ਕੁਛ ਨਹੀਂ, ਬੈੱਡ ਵਗੈਰਾ ਨਹੀਂ ਲਿਆਂਦੇ, ਇਹ ਵੀ ਐਵੇਂ ਹੀ ਪਿਆ ਹਜੇ। ਸਲਾਬਾ ਹੈ ਘਰ ਵੀ ਸਮਾਨ ਬਾਅਦ ਵਿੱਚ ਆਉਂਦਾ ਏ ਤੇ ਸਲਾਬਾ ਪਹਿਲਾਂ ਆ ਜਾਂਦਾ ਹੈ। ਆਹ ਦੇਖੋ, ਹਲੇ ਹੁਣ ਰੈਡੀ ਕਰਿਆ ਉੱਪਰ ਵਾਲਾ ਸਾਰਾ ਹੀ ਘਰ। ਹੁਣ ਮੈਂ ਸਾਰੀ ਸਫਾਈ ਕਰ ਰਹੀ ਸੀਗੀ ਉੱਪਰ, ਮੈਂ ਕਿਹਾ ਚਲੋ ਥੋੜ੍ਹੀ ਡਸਟਿੰਗ ਵਗੈਰਾ ਕਰ ਦਈਏ ਘਰ ਦੀ।
ਥੋੜੀ ਦੇਰ ਨੂੰ ਧੁੱਪ ਚੜੇ ਤਾਂ ਫਿਰ ਟੀਵੀ ਲੈ ਕੇ ਆਓ।
ਧੁੱਪ ਨਹੀਂ ਹੈ, ਧੁੰਦ ਬਹੁਤ ਜ਼ਿਆਦਾ ਬਾਹਰ ਪਈ ਹੋਈ।
ਭਾਈ ਆ ਗਿਆ।
ਧੁੰਦ ਲੱਗੀ ਹੋਈ ਹੈ, ਦੇਖ ਸਕਦੇ ਹੋ ਬਾਹਰ ਧੁੰਦ, ਸਾਰੇ ਖੇਤ ਹੀ ਖੇਤ ਆ। ਹੋ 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 ਹੋ।
ਮੈਂ ਤਾਂ ਹੱਥ ਫੈਲ ਦੇ।
ਧੁੰਦ ਦੇਖ ਸਕਦੇ ਹੋ।
ਆ ਦੇਖੋ ਮੇਰੇ ਕੋਲ ਕਿਹੜਾ ਅੱਛਾ ਹੈ।
ਹਾਂ, ਕੁਛ ਵੀ ਨਹੀਂ ਦਿਖ ਰਿਹਾ ਬਿਲਕੁਲ ਵੀ।
ਆ ਦੇਖੋ ਮੇਰੇ ਕੋਲ ਆਹਾ
ਕੀ ਕੀ ਆ?
ਇਹ ਬ੍ਰੈਸਲੇਟ ਇੰਗਲਿਸ਼ ਵਾਲਾ।
ਹੂੰ, ਦੇਖ ਲਓ, ਇਹ ਆਲੇ ਦੁਆਲੇ ਖੇਤ ਆ, ਬਿਲਕੁਲ ਧੁੰਦ ਪਈ ਹੋਈ ਆ। ਇੱਕ ਸਾਡੇ ਘਰ ਦੇ ਸਾਹਮਣੇ ਘਰ ਬਣ ਰਿਹਾ, ਟਾਈਲਾਂ ਲੱਗ ਰਹੀਆਂ ਏ, ਸਾਰਾ ਧੁੰਦ ਆ।
ਇੱਧਰ ਵੀ ਦਿਖਾ ਦੋ।
ਅਗਮਵੀਰ ਕਿਆ ਕਰਦਾ ਏ ਪੁੱਤ? ਅਗਮਵੀਰ ਕੀ ਕਰਦਾ ਏ?
ਕਾਕੂ ਗਿਰ ਗਿਆ। ਕਾਕੂ ਗਿਰ ਗਿਆ।
ਕੱਪੜੇ ਇੱਕ ਪਾਏ ਹੁੰਦੇ, ਇੱਕ ਤਾਂ ਉਹ ਨਹੀਂ ਖੜੇ ਹੋ ਹੁੰਦੇ ਨੇ। ਤੇ ਅਸੀਸ ਜੈਕਟ ਖੁੱਲੀ, ਅਸੀਸ ਅਸੀਸ ਸਿਰ ਢੱਕ ਕੁੱਤੀ ਦਾ ਸਿਰ ਢੱਕ ਦੇ। ਜਸਲੀਨ ਲੱਗੀ ਹੋਈ ਆਪਣੀ ਨਾਨੀ ਨਾਲ ਕੰਮ ਕਰਾਉਣ। ਜਸਲੀਨ ਕੀ ਕਰਨ ਲੱਗੀ ਆ?
ਮਾਚਿਸ ਕੀ ਡੱਬੀ।
ਮਾਚਿਸ ਕੀ ਡੱਬੀ। ਅੱਛਾ, ਚੁੱਲ੍ਹਾ ਬਾਲਣ ਲੱਗੇ। ਇਹਨਾਂ ਦਾ ਚੁੱਲ੍ਹਾ ਵੀ ਸਾਡੇ ਵਰਗਾ ਹੀ ਹੈ।
ਕਾਕੂ ਕਾਕੂ ਆ ਕੁੱਤਾ ਲੱਗੇ।
ਅਸੀਸ ਪਰੌਂਠੇ ਖਾਣੇ ਤੂੰ?
ਅਸੀਂ ਤਾਂ ਡੋਟ ਲਾਏ। ਮੰਮੀ ਜ਼ਹਿਰ।
ਲੱਡ ਲਿਆ, ਤੇਰੀ ਜਿੱਪ ਬੰਦ ਕਰਾਂ, ਜਿੱਪ ਬੰਦ।
ਮੁੰਡਾ ਹੀ ਇਹ।
ਇਹ ਕਹਿਣਾ ਨਹੀਂ ਮੰਨਦਾ ਅਸੀਸ। ਇਹ ਹੈਗੀ ਹੈ ਅਸੀਸ ਕੌਰ ਤੇ ਇਹ ਹੈਗੀ ਹੈ ਜਸਲੀਨ ਕੌਰ।
ਪਾ ਕਰਦੀ ਪਾ ਕਰਿਓ ਪਾ। ਚਲੋ, ਮੈਨੂੰ ਨਾ ਅਗਮ ਨੂੰ ਮੰਮਾ ਸਾਈਡ ਹੋ ਜਾ।
ਇਹ ਇਹ ਛਿੱਕਾਂ ਲੱਗੀ, ਵਾਹਿਗੁਰੂ, ਨਾਲੇ ਨੋਜੀਆਂ। ਠੰਡ ਬਹੁਤ ਅੱਜ ਬਾਈ, ਅੱਜ ਬਹੁਤ ਜ਼ਿਆਦਾ ਠੰਡ ਪੈ ਰਹੀ।
ਚੀਚੂ।
ਤੇ ਜਸਲੀਨ, ਅੱਜ ਮਾਮੀ ਬਣਾਉਣ ਲੱਗੀ ਆ ਗੋਭੀ ਦੇ ਖਾਣੇ ਆ।
ਗੋਭੀ ਪਰਾਠੇ।
ਚਲੋ ਜੀ, ਆਪਾਂ ਵੀ ਚੱਲਦੇ ਹਾਂ ਹੁਣ, ਗੋਭੀ ਦੇ ਪਰਾਂਠੇ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਲੱਡੂ ਮੇਰੇ ਨੰਨੂ ਮੁੰਨੂ, ਮੇਰੇ ਨੰਨੂ ਮੁੰਨੂ।
ਅੱਜ ਮੇਰੇ ਕਾਕੂ।
ਜਸਲੀਨ ਨੇ ਕੀ ਕਰਿਆ ਹੋਇਆ? ਗੱਦਾ ਨੀਚੇ ਐਵੇਂ ਲਾ ਕੇ ਸਲਾਈਡ ਬਣਾਇਆ ਹੋਇਆ। ਇੱਧਰ ਹੋ ਗਈ ਜੀ ਸਾਡੇ ਗੋਭੀ ਦੇ ਪਰਾਂਠਿਆਂ ਦੀ ਤਿਆਰੀ, ਆ ਦੇਖ ਸਕਦੇ ਤੁਸੀਂ। ਹਾਂ ਦੇਖੋ, ਆਟਾ ਆ ਹੈਗਾ ਗੋਭੀ ਦਾ ਬੇੜ ਹਨਾ। ਚਲੋ, ਹਾਂ, ਬੇਸ।
ਫੀਲਿੰਗ ਹੈ ਬੇਸ। ਆਟਾ।
ਇਹ ਸਾਡਾ ਆਟਾ। ਅੱਜ ਪਰੌਂਠੇ ਖਾਣੇ ਆਪਾਂ ਗੋਭੀ ਦੇ, ਤੁਹਾਡੇ ਨਾਲ ਵੀ ਸ਼ੇਅਰ ਕਰਦੇ। ਇੰਨੇ ਜ਼ਬਰਦਸਤ ਪਰੌਂਠੇ ਬਣਦੇ ਆ ਨਾ, ਮੇਰੀ ਭਰਜਾਈ ਬਹੁਤ ਸਵਾਦ ਬਣਾਉਂਦੀ ਆ। ਸਬਜ਼ੀ ਔਰ ਪਰਾਂਠੇ ਇੱਕ ਨੰਬਰ ਹੈ। ਉਹ ਤੋਂ ਬਾਅਦ ਅਸੀਂ ਪਾਣੇ ਆ ਜੀ ਗੋਭੀ ਔਰ ਗਾਜਰ ਦਾ ਅਚਾਰ, ਇਹਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸਾਡਾ ਰੈਡੀ ਹੈ, ਮਗ ਰਿਹਾ। ਤਵਾ ਮੈਂ ਰੱਖ ਦਿੱਤਾ ਸੀ ਕਾਫੀ ਟਾਈਮ ਦੇ ਉੱਪਰ ਤੇ ਸਾਡਾ ਸਮਾਨ ਉੱਪਰ ਆ ਗਿਆ। ਹੁਣ ਬਣਾਵਾਂਗੇ ਅਸੀਂ ਪਰਾਂਠੇ। ਜਸਲੀਨ, ਟੇਸਟੀ ਆ? ਗਰਮ ਹੈ।
ਹਾਂਜੀ।
ਆ ਬਣ ਗਿਆ ਇੱਕ ਪਰਾਂਠਾ, ਇੱਕ ਮੈਂ ਖਾ ਰਹੀ ਆ ਤੇ ਇੱਕ ਤਵੇ ਤੇ ਪਿਆ ਹੋਇਆ ਹੈ। ਹਾਂਜੀ,
ਮੈਨੂੰ
ਕਾਕਿਆਂ ਨੇ ਬਣਾਇਆ ਵਾ ਜੀ। ਕਿਆ ਬਣਾਇਆ ਵਾ ਇਹ?
ਮੈਂ ਬਣਾਇਆ।
ਕਿਆ ਬਣਾਇਆ? ਹਾਊਸ ਬਣਾਇਆ ਵਾ ਆਪਣਾ। ਖਾਏ, ਕਿੰਨਾ ਖਲਾਰਾ ਪਾ ਕੇ ਬੈਠੇ ਆਏ ਜੀ। ਵਿੰਟਰ ਹੌਲੀਡੇਜ਼ ਖਾ ਪੀ ਕੇ ਆਪਣਾ ਹੁਣ ਉਹ ਖਲਾਰਾ ਪਾ ਕੇ ਬੈਠ ਗਏ। ਜਿੰਨੀ ਮਰਜ਼ੀ ਸਫਾਈ ਕਰ ਲਓ। ਓਕੇ। ਅਗਮਵੀਰ, ਅਗਮਵੀਰ ਪੁੱਤੇ, ਕਿਆ ਬਣਾਇਆ ਹੋਇਆ? ਸਟੈਂਡ ਬਣਾਇਆ ਹੋਇਆ, ਟੈਕਸੀ ਸਟੈਂਡ ਹੈ ਹੈਂ।
ਨਹੀਂ, ਕੁਕੜੀ ਕਿੱਧਰ ਜਾਂਦੀ ਰੱਖੀ?
ਇੱਕ ਕਾਕਾ ਸਾਡਾ ਭੱਜਿਆ ਫਿਰਦਾ ਆ, ਆ ਇੱਧਰ ਭੱਜਦਾ ਫਿਰਦਾ ਏ।
ਲੋਈ ਲਿਆ।
ਇੱਕ ਸਾਡਾ ਕਾਕੂ ਦੁੱਧੂ ਪੀਂਦਾ ਏ। ਹੇ, ਮੇਰੀ ਕਾਂਟੇ ਦੁੱਧ ਪੀਂਦੀ ਆ।
ਛਗਲੇ ਬਗਲੇ ਬਗਲੇ ਛਗਲੇ।
ਮੰਮੀ ਬੁਣ ਰਹੇ ਇੱਧਰ ਕਾਕਿਆਂ ਵਾਸਤੇ ਕੋਟੀਆਂ। ਇਹ ਜਸਲੀ ਅਸੀਸ ਕੌਰ ਦੀ ਬੁਣ ਹੋ ਰਹੀ ਕੋਟੀ ਸੋਹਣੀ। ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਆ, ਇਹਦੀ ਦਾਦੀ ਨੇ ਬੁਣੀਆਂ ਜਰਾਬਾਂ। ਆ ਦੇਖੋ ਜੀ, ਇੱਕ ਇਹਦੀ ਦਾਦੀ ਨੇ ਬੂਟ ਬੁਣੇ ਇਹਨਾਂ ਵਾਸਤੇ। ਬੂਟ ਦਿਖਾਵਾਂ ਤੁਹਾਨੂੰ? ਆਹ ਦੇ ਕਿੰਨੇ ਸੋਹਣੇ।
ਇੰਨੇ ਸੋਹਣੇ ਬੂਟ ਲੱਗਦੇ ਆ। ਪੰਜਾਬੀ ਜੁੱਤੀ ਆ ਹਨਾ, ਪੰਜਾਬੀ ਜੁੱਤੀ ਦੇਖ ਲਓ, ਪੰਜਾਬੀ ਜੁੱਤੀਆਂ ਬਣੀਆਂ ਹੋਈਆਂ। ਇਹ ਪੁੱਠੀ ਤੇ ਰੱਖ ਹੋਈ ਵੀ ਕਿ ਮੈਂ ਪੁੱਠੀ ਰੱਖ ਰਹੀ, ਐਦਾਂ ਆ ਨਾ। ਕਿੰਨੀ ਸੋਹਣੀ ਪੰਜਾਬੀ ਜੁੱਤੀਆਂ। ਸਾਡੀ ਜਸਲੀਨ ਇੰਨਾ ਤੰਗ ਕਰਦੀ ਹੈ ਨਾ, ਜਿਹੜੇ ਕਹਿੰਦੇ ਨੇ ਜਸਲੀਨ ਬਹੁਤ ਸਿਆਣੀ ਹੈ, ਬਹੁਤ ਪਰੇਸ਼ਾਨ ਕਰਦੀ ਹੈ। ਛੁੱਟੀਆਂ ਕਿਉਂ ਹੋਈਆਂ, ਮਹੀਨਾ ਤੰਗ ਕਰਿਆ ਹੋਇਆ ਸਾਨੂੰ। ਤੰਗ ਕਰਦੀ ਹੈ ਨਾ ਕਿ ਨਹੀਂ? ਹਾਂ, ਮੂੰਹ ਦੇਖ ਲਓ, ਮੂੰਹ ਦੇਖ ਲਓ ਕਿਵੇਂ ਦਾ ਕਰਿਆ ਹੋਇਆ।